ਹਾਂਜੀ ਮਿੱਤਰੋ, ਬਹੁਤ ਅਫਸੋਸ ਵਾਲੀ ਗੱਲ ਆ ਕਿ ਬਾਘੇ ਪੁਰਾਣੇ ਧਰਨਾ ਲੱਗਿਆ ਹੋਇਆ ਤੇ ਸੜਕ ਦੁਰਘਟਨਾ ਦੇ ਵਿੱਚ ਨਾ ਕੋਠੇ ਗੁਰੂ ਕਾ ਮੁੰਡਾ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ। ਤੇ ਗਾਂਹ ਆਪਾਂ ਬਜਟ ਲੈਂਦੇ ਆ, ਪੁੱਛਦੇ ਆ ਕਿਸੇ ਨਾ ਕਿਸੇ ਤੋਂ ਵੀ ਕੀ ਗੱਲ ਆ। ਤੇ ਇੱਕ ਉੱਥੇ ਇਕੱਠ ਹੋ ਗਿਆ, ਕੋਈ ਬਾਈ ਬੋਲਦਾ, ਉਹਦੇ 'ਚ ਚੱਲ, ਉੱਥੇ ਚੱਲ ਭੱਜ ਕੇ। ਵੀਰੇ ਪਾਸੇ ਚੈਨਲ ਵਾਲੇ ਆ।
ਨਹੀਂ ਨਾ ਯਾਰ।
ਉਹ ਇੱਧਰ ਗਾਂਹ ਲਿਆ।
ਨਹੀਂ ਨਾ।
ਇੱਕ ਮਿੰਟ, ਇੱਕ ਮਿੰਟ। ਹਾਂਜੀ, ਤੁਸੀਂ
ਇੱਕ ਬਿਮਾਰ ਸ਼ਮਾਰ ਬੰਦਾ ਦਾ, ਠੀਕ ਹੈ?
ਕੀ ਕਹਿਣਾ ਚਾਹੁੰਦੇ ਤੁਸੀਂ?
ਭਰਾ ਮੇਰਾ, ਅਸੀਂ ਇਹ ਗੱਲ ਕਹਿੰਦੇ ਆ ਵੀ ਬੰਦਾ ਬਿਮਾਰ ਸ਼ਮਾਰ ਹੈ, ਸਾਡਾ ਕੀ ਕਸੂਰ ਹੈ? ਸਾਨੂੰ ਤਾਂ ਲੰਘ ਲੈਣ ਦਿਓ, ਇਹ ਗੱਲ ਕਹੀ ਆ।
ਉਹ ਵੀ ਕਿਸੇ ਦਾ ਪੁੱਤ ਆ ਬਾਈ।
ਭਰਾ ਮੇਰਾ, ਬੱਜੋ ਰੱਤਾ ਬੰਦਾ ਤੁਰਿਆ ਨਹੀਂ ਜਾਂਦਾ। ਹੁਣ ਮੈਂ ਕਿੱਥੋਂ ਦੀ ਵਲ ਕੇ ਮੋਗਾ ਆਵਾਂ ਯਾਰ? ਇਹ ਸਾਡੇ ਤੇ ਵੀ ਰਹਿਮ ਦੀ ਕਰੋ ਨਾ। ਹੈਂ? ਇਹ ਥੋੜ੍ਹਾ ਹੈਗਾ ਵੀ ਵਲ ਕੇ ਖੜ੍ਹ ਜਾਣਾ। ਠੀਕ ਹੈ। ਸਮਝ ਲੱਗ ਗਈ?
ਤੁਸੀਂ ਕੁਛ ਕਹਿਣਾ ਚਾਹੁੰਦੇ ਆ ਬਾਈ? ਕਹਿਣਾ ਚਾਹੁੰਦੇ ਆ ਕੁਛ?
ਉਹ ਭਰਾ ਮੇਰਾ, ਉਹਨਾਂ ਨੂੰ ਬਾਈ ਨੂੰ ਕਿਹਾ, ਬੱਜੋ ਰੱਤਾ ਹੈ, ਉਹ ਬੰਦਾ ਬਿਮਾਰ ਸੀ। ਹੁਣ ਸਾਡਾ ਕਸੂਰ ਕੀ? ਠੀਕ ਹੈ, ਜੇ ਬੰਦੇ ਕਿਸੇ ਬਿਮਾਰ ਨੂੰ ਦੁਖੀ ਕਰੋਗੇ, ਫਿਰ
ਪਾਣੀ ਨਹੀਂ ਸਹੀ।
ਹਾਂਜੀ, ਕਈ ਪਰੇਸ਼ਾਨ ਵੀ ਹੋ ਰਹੇ ਆ ਤੇ ਆ ਬਾਈ ਵਾਹਵਾ ਕੁਛ ਬੋਲ ਗਿਆ। ਲਾਸ਼ ਉਹਦੇ ਵਿੱਚ ਪਈ ਆ ਤੇ ਉਧਰ ਲਿਆ ਹੈਂ। ਹਾਂਜੀ ਬਾਈ, ਲਾਸ਼ ਚੌਂਕ ਦੇ ਵਿੱਚ ਪਈ ਆ ਤੇ ਆਪਣਾ ਸ਼ੇਅਰ ਕਰ ਦਿਓ ਚੈਨਲ ਨੂੰ ਵੱਧ ਤੋਂ ਵੱਧ ਕਿ ਜਿਹੜੀ ਵੀ ਕੋਈ ਮੰਗ ਹੈ ਇਹਨਾਂ ਦੀ ਸਰਕਾਰ ਕੋਲੋਂ ਪੂਰੀ ਹੋ ਸਕੇ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਾਂਜੀ, ਆਪਾਂ ਕਿਸੇ ਨਾ ਕਿਸੇ ਤੋਂ ਬਜਟ ਲੈਂਦੇ ਆ, ਪੁੱਛਦੇ ਆ ਕੋਈ ਨਾ ਕੋਈ ਬਾਈ ਤੋਂ ਕਿਸੇ ਤੋਂ ਤੇ
ਬਾਈ ਬਜਟ ਦਾ ਬਾਈ ਬੰਦਾ ਆਪਾਂ ਨਾਲ ਗੱਲਬਾਤ ਕਰਦੇ
ਹਾਂ, ਹਾਂ। ਹਾਂਜੀ ਮਿੱਤਰੋ, ਆਪਾਂ ਕਿਸੇ ਨਾ ਕਿਸੇ ਨਾਲ ਗੱਲਬਾਤ ਕਰਦੇ ਆ। ਆਪਣਾ ਕੰਮ ਨਵਾਂ, ਕੋਈ ਗੱਲ ਨਹੀਂ, ਗਲਤੀ ਫਲਤੀ ਹੋ ਗਈ ਮਾਫ ਕਰਿਓ। ਤੇ ਵੀਰੇ ਬਹੁਤ ਹੀ ਜ਼ਿਆਦਾ ਅਫਸੋਸ ਵਾਲੀ ਗੱਲ ਆ। ਤੇ
ਨੇੜੇ ਹੋ ਜਾ ਜਿੱਥੇ ਇਕੱਠ ਹੁੰਦਾ।
ਆਪਾਂ ਕਿਸੇ ਨਾ ਕਿਸੇ ਤੋਂ ਗੱਲਬਾਤ ਕਰਾਉਣੀ। ਕਿਹੜੇ ਨਾਲ? ਆਇਆ ਯਾਰ ਇੱਧਰ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਤੇ ਕਿਹੜੇ ਪਿੰਡ ਦਾ ਮੁੰਡਾ ਜੀ? ਸਾਡਾ ਲਾਈਵ ਚੱਲਦਾ ਜੀ, ਲਾਈਵ ਟੈਲੀਕਾਸਟ ਆ। ਤੇ Matta TV channel ਦੇ ਉੱਤੇ ਲਾਈਵ ਟੈਲੀਕਾਸਟ ਹੈ।
ਇਹ ਕੋਠਾ ਗੁਰੂ ਪਿੰਡ ਦਾ ਮੁੰਡਾ।
ਕੋਠਾ ਗੁਰੂ ਕਾ ਮੁੰਡਾ ਜੀ?
ਕੋਠਾ ਗੁਰੂ, ਕੋਠਾ ਗੁਰੂ ਹੀ ਆ।
ਤੇ ਕੀ ਗੱਲ ਬਣੀ ਜੀ?
ਇਹ ਬਾਈ ਜੀ ਟਿੱਪਰ ਵਾਲਾ ਰੋਂਗ ਸਾਈਡ ਆ ਰਿਹਾ ਸੀਗਾ, ਸੀ ਜ਼ਿਆਦਾ ਤੇਜ਼, ਪਤਾ ਨਹੀਂ ਉਹਦਾ ਨਸ਼ਾ ਕੀਤਾ ਜਾਂ ਕੀ ਕੀਤਾ ਸੀਗਾ।
ਹਾਂਜੀ।
ਤੇ ਸਾਡੇ ਬੱਚੇ ਕੋਠਾ ਗੁਰੂ ਤੋਂ ਚੀਦੇ ਦੇ ਤੇ ਠੱਠੀ ਦੇ ਸੰਨ 'ਚ ਸੀਗੇ।
ਠੀਕ ਹੈ ਜੀ।
ਉਹ ਬੰਦੇ ਦੀ ਗੱਡੀ ਇੰਨੀ ਤੇਜ਼ ਸੀ, ਚਲੋ ਆਪਾਂ ਮੰਨਦੇ ਹਾਂ ਵੀ ਘਟਨਾ ਵਾਪਰ ਜਾਂਦੀਆਂ।
ਹਾਂਜੀ।
ਪਰ ਐਂ ਕਦੇ ਵਾਪਰਦੀ ਨਹੀਂ ਵੇਖੀ, ਘੱਟੋ ਘੱਟ 150 ਮੀਟਰ ਤੱਕ ਉਹ ਬੰਦਾ ਉਹਨੂੰ ਖਿੱਚੀ ਗਿਆ ਵਿੱਚੇ ਦੋ ਬੰਦਿਆਂ ਨੂੰ। ਇੱਕ ਦੀ ਤਾਂ ਮੌਕੇ ਤੇ ਡੈਥ ਹੋ ਗਈ।
ਹਾਂਜੀ।
ਤੇ ਇੱਕ ਸਾਡਾ ਐਡਮਿਟ ਕਰਾਇਆ ਹੋਇਆ ਬਠਿੰਡੇ।
ਠੀਕ ਹੈ।
ਹਾਂਜੀ।
ਤੇ ਕਿੰਨੀ ਕੁ ਉਮਰ ਆ ਬੱਚੇ ਦੀ?
ਇਹ ਬੱਚਾ 22-23 ਕੁ ਸਾਲ ਦਾ ਜੀ, ਦੋ ਬੇਟੀਆਂ ਇਹਦੇ।
ਠੀਕ ਹੈ ਜੀ।
ਇੱਕ 3 ਕੁ ਸਾਲ ਦੀ ਹੈ, ਇੱਕ ਹਜੇ ਸਾਲ ਕੁ ਦੀ, ਵਿਆਹਿਆ ਵਾ ਸੀਗਾ, ਹਾਂ।
ਵਿਆਹਿਆ ਵਾ ਠੀਕ ਹੈ ਜੀ, ਠੀਕ ਹੈ।
ਦੋ ਬੇਟੀਆਂ।
ਤੇ ਇਹ ਫਿਰ ਕੀ ਮੰਗ ਕਰ ਰਹੇ ਹੋ ਤੁਸੀਂ ਪ੍ਰਸ਼ਾਸਨ?
ਮੰਗ ਤਾਂ ਅਸੀਂ ਇਹੀ ਕਰ ਰਹੇ ਸੀਗੇ ਜੀ, ਪਹਿਲਾਂ ਤਾਂ ਮੰਗ ਇਹੀ ਸੀ ਵੀ ਇਹਦੇ ਫੜ ਕੇ ਬੰਦੇ ਨੂੰ ਕਾਰਵਾਈ ਕੀਤੀ ਜਾਵੇ। ਡਿਪਟੀ ਸਾਹਿਬ ਕਹਿੰਦਾ ਵੀ ਮੇਰੇ ਕਿਹੜਾ ਹੱਥ 'ਚ ਫੜਿਆ, ਮੈਂ ਕਿਵੇਂ ਫਾਹੇ ਲਾ ਦਿਆਂ ਉਹਨੂੰ।
ਠੀਕ ਹੈ ਜੀ।
ਮੇਰੇ ਕੋਲੇ ਕੀ ਹੈ, ਮੈਂ ਫਾਹੇ ਤਾਂ ਨਹੀਂ ਲਾ ਸਕਦਾ ਉਹਨੂੰ। ਚਲੋ ਨਹੀਂ ਫਾਹੇ ਲਾ ਸਕਦੇ।
ਕੋਈ ਮਾਲਕ ਦਾ ਉਹਦੇ, ਇਹਦੇ ਟਿੱਪਰ ਦੇ ਮਾਲਕ ਦਾ ਕੋਈ ਪਤਾ ਲੱਗਿਆ?
ਮਾਲਕ, ਟਿੱਪਰ ਦਾ ਮਾਲਕ ਵੀ ਇੱਥੇ ਬੈਠਾ। ਉਹ ਤਾਂ ਕਹਿ ਰਿਹਾ, ਕਹਿੰਦਾ 3 ਲੱਖ ਰੁਪਈਆ ਲੈ ਲਓ ਤੇ ਰਾਜੀ ਬੰਦਾ ਕਰ ਲਓ ਮੇਰੇ ਨਾਲ।
ਠੀਕ ਹੈ ਜੀ।
ਹੁਣ ਤੁਸੀਂ ਐਂ ਦੇਖ ਲਓ ਵੀ 3 ਲੱਖ ਰੁਪਈਏ ਦੇ ਵਿੱਚ ਉਹਦੇ ਬੱਚਿਆਂ ਦੀ ਭਵਿੱਖ ਸੁਧਰ ਜੂਗਾ, ਉਹਦੇ ਬੱਚਿਆਂ ਦੀ ਪੜ੍ਹਾਈ ਹੋ ਜੂਗੀ, ਜਾਂ ਉਹਦੇ ਘਰ ਵਾਲੀ ਜਿਹੜੀ ਜਨਾਨੀ ਹੈ 20-22 ਸਾਲ ਦੀ, ਉਹਦੀ ਸਾਰੀ ਜ਼ਿੰਦਗੀ 3 ਲੱਖ ਰੁਪਈਏ 'ਚ ਲੰਘ ਜੂਗੀ, ਜਾਂ ਉਹਦੇ ਮਾਂ ਪਿਓ ਦੀ ਜਿਹਦੀ ਡੰਗੋਰੀ ਸੀ, ਬੁਢਾਪਾ ਜਿਹੜਾ, ਉਹਨਾਂ ਦਾ ਕਿਵੇਂ ਬਸਰ ਹੋਊਗਾ ਹੁਣ, ਜਿਨ੍ਹਾਂ ਨੇ ਸਾਰੀ ਉਮਰ ਲਾ ਕੇ ਕਮਾਈ ਕਰਕੇ ਵੀ ਸਾਨੂੰ ਬੁਢਾਪੇ 'ਚ ਸੁੱਖ ਦੇਊਗਾ।
ਹਾਂਜੀ।
ਉਹਨਾਂ ਦੀ ਜ਼ਿੰਦਗੀ ਤੁਸੀਂ ਸਮਾਂ ਦੇਖੋ ਵੀ ਲੰਘ ਸਕਦਾ।
ਇਹ ਟਿੱਪਰ ਭਰਤ ਕਿੱਥੇ ਪਾਉਂਦੇ ਆ ਜੀ ਭਲਾ?
ਇਹ ਭਰਤ ਆ ਰੋਡ ਆ ਰਿਹਾ ਜਿਹੜਾ ਲੰਬਵਾਲੀ ਤੋਂ ਨਿਕਲ ਰਿਹਾ ਨਾ, ਸਿੰਘਾਂ ਵਾਲਾ ਮੋਗਾ ਇਹਨੂੰ ਐ ਸਿੱਧਾ, ਇਹਦੇ ਤੇ ਮਿੱਟੀ ਪਾ ਰਹੇ ਆ।
ਭਾਰਤ ਮਾਲਾ।
ਭਾਰਤ ਮਾਲਾ ਨਹੀਂ, ਮੇਰੇ ਖਿਆਲ ਚ ਭਾਰਤ ਮਾਲਾ ਤਾਂ ਦੂਜੀ ਹੈ। ਇਹ ਰੋਡ ਇਧਰੋਂ ਆ ਰਿਹਾ ਬਾਜਾਖਾਨਾ ਕੋਲੋਂ ਲੰਬਵਾਲੀ ਤੋਂ ਸਿੱਧਾ ਮੋਗੇ ਨੂੰ।
ਅੱਛਾ, ਅੱਛਾ, ਭਾਰਤ ਮਾਲਾ ਉਹ ਦੂਜੀ ਹੈ, ਠੀਕ ਹੈ।
ਭਾਰਤ ਮਾਲਾ ਵੱਡੀ ਹੈ ਜਿਹੜੀ, ਉਹ 22 ਫੁੱਟ ਉੱਚੀ ਆ ਰਹੀ ਹੈ।
ਠੀਕ ਹੈ ਜੀ।
ਹਾਂ।
ਹੋਰ ਕੋਈ ਮੰਗ ਕੋਈ ਤੁਹਾਡੀ ਹੋਰ?
ਹੋਰ ਮੰਗ ਤਾਂ ਬਸ ਸਾਨੂੰ ਇਹੀ ਹੈ ਵੀ ਇਹਦੇ ਬੱਚਿਆਂ ਦੇ ਭਵਿੱਖ ਬਾਰੇ ਕੁਝ ਸੋਚਿਆ ਜਾਵੇ, ਜਿਹੜਾ ਬਣਦਾ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਬਸ ਮੰਗ ਇਹੀ ਹੈ। ਜਿੰਨਾ ਚਿਰ ਕੋਈ ਨਹੀਂ ਮਸਲਾ ਹੱਲ ਹੁੰਦਾ, ਓਨਾ ਚਿਰ ਅਸੀਂ ਬੈਠੇ ਬੈਠੇ ਆਂ ਇੱਥੇ ਧਰਨੇ ਤੇ।
ਠੀਕ ਹੈ ਜੀ।
ਬੈਠਾਂਗੇ, ਭਾਵੇਂ ਸਾਨੂੰ ਹਫ਼ਤਾ ਬਹਿਣਾ ਪਏ, ਭਾਵੇਂ 15 ਦਿਨ ਬਹਿਣਾ ਪਏ ਜੇ, ਬੈਠਾਂਗੇ।
ਠੀਕ ਹੈ ਜੀ। ਹਾਂਜੀ ਮਿੱਤਰੋ, ਆਪਾਂ ਜਿੰਨਾ ਚਿਰ ਇਹ ਧਰਨਾ ਲੱਗੂਗਾ, ਇੱਕ ਰੋਜ਼ ਦਾ ਯਾਨੀ ਕਿ ਅਪਡੇਟ ਪਾਉਂਦੇ ਰਵਾਂਗੇ ਵੀ ਕੀ ਇਹ ਹੋਇਆ, ਕੀ ਪ੍ਰਸ਼ਾਸਨ ਤੋਂ ਇਹ ਮੰਗ ਕਰ ਰਹੇ ਆ। ਤੇ ਆਪਣੇ ਇੰਨੇ ਲਾਈਵ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤੇ ਕੀ ਪਤਾ ਲੱਗ ਜੇ, ਪ੍ਰਸ਼ਾਸਨ ਨੂੰ ਪਤਾ ਲੱਗ ਜੇ। ਤੇ ਬੋਲ ਪਾ ਫਿਰ ਮੈਂ। ਹਾਂਜੀ ਮਿੱਤਰੋ, ਲਾਸ਼ ਵਿਚਾਲੇ ਰੱਖੀ ਹੋਈ ਆ ਚੌਂਕ ਦੇ ਤੇ ਸਾਰਾ ਪਰਿਵਾਰ ਬੈਠਾ ਆ ਇਹਨਾਂ ਦਾ ਤੇ ਪਰਿਵਾਰ ਦੀ ਮੰਗ ਇਹੀ ਹੈ ਕਿ ਉਹਦਾ ਕੋਈ ਨਾ ਕੋਈ ਜਿਹੜਾ ਮਾਲਕ ਆ ਜਾਂ ਉਹ ਫੜਿਆ ਜਾਵੇ ਜਾਂ ਡਰਾਈਵਰ ਫੜਿਆ ਜਾਵੇ ਤੇ ਜਾਂ ਕੋਈ ਉਹਨਾਂ ਦਾ ਕੋਈ ਜੋ ਵੀ ਉਹਨਾਂ ਦੀ ਮੰਗ ਆ ਉਹ ਬਾਈ ਨੇ ਦੱਸੀ ਆ। ਤੇ ਹਾਂਜੀ, ਇੰਨਾ ਹੀ ਲਾਈਵ ਸਾਡਾ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਨਾ ਨਾ, ਪਿੱਛੇ ਬੈਕ, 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 ਬੈਕ ਇੱਥੇ।